ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਸੋਈ ਤੁਧ ਪਾਵਸੀ, ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸ਼ਾਹੁ, ਪੂਛ ਨ ਕਰੇ ਵਿਚਾਰ। ਬਾਬਾ ਹੋਰ ਸੋਹਣਾ ਖੁਸ਼ੀ ਖੁਆਰ, ਜਿਤ ਸੁੱਤੈ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਰਹਾਉ। ਸ੍ਰੀ ਰਾਗ ਮਹੱਲਾ ਪਹਿਲਾ। ਕੁੰਕੀ ਕਾਇਆ ਰਤਨਾ ਕੀ, ਲਲਿਤਾ ਅਗਰਵਾਸ ਤਨ ਸਾਸ। 68 ਤੀਰਥ ਕਾ ਮੁਖ ਟਿਕੈ, ਤਿਤ ਘਟ ਮਤ ਵਿਗਾਸ। ਉਤਮਤੀ ਸਲਾਹਨਾ, ਸਚ ਨਾਮ ਗੁਣ ਤਾਸ। ਬਾਬਾ ਹੋਰ ਮਤ ਹੋਰ ਹੋਰ, ਜੇ ਸੋ ਬੈਰ ਕਮਾਈਐ, ਕੂੜੇ ਕੂੜੈ ਜੋਰ। ਰਹਾਉ। ਪੂਜ ਲੱਗੈ ਪਿਰ ਆਖੀਐ, ਸਭ ਮਿਲੈ ਸੰਸਾਰ। ਨਾਉ ਸਦਾਇ ਆਪਣਾ, ਹੋਵੈ ਸਿੱਧ ਸਮਾਰ। ਜਾ ਪਤ ਲੇਖੈ ਨਾ ਪਵੈ, ਸਭ ਪੂਜ ਖਵਾਰ। ਜਿਨ ਕੋ ਸਤਿਗੁਰ ਥਾਪਿਐ, ਤਿਨ ਮੇਟ ਨ ਸਕੈ ਕੋਇ। ਓਨੈ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਇ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸਚ ਸੋਇ। ਖੇਹੂ ਖੇਹ ਰਲਾਈਐ, ਤਾ ਜਿਉ ਖੇਹੈ ਹੋਇ। ਖੇਹੂ ਖੇਹ ਰਲਾਈਐ, ਤਾ ਜਿਉ ਕੇਹੈ ਹੋਇ। ਜਲੀਆ ਸਭ ਸਿਆਣਪਾ, ਉਠੀ ਚੱਲਿਆ ਰੋਇ। ਨਾਨਕ ਨਾਮ ਵਿਸਾਰੀਐ, ਦਰ ਗਿਆ ਕਿਆ ਹੋਇ। ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਚੂਰ। ਜੇ ਲੋੜੇ ਵਰ ਕਾਮਣੀ, ਨੈ ਮਿਲਿਏ ਪਿਰ ਕੂਰ। ਨਾ ਬੇੜੀ ਨਾ ਤੁਲੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰੇ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੈ, ਪਾਈਐ ਸਾਚ ਤੋਲ। ਰਹਾਉ। ਪ੍ਰਭੂ ਹਰਮੰਦਰ ਸੋਹਣਾ, ਤਿਸ ਮੈਂ ਮਾਣਕ ਲਾਲ। ਮੋਤੀ ਹੀਰਾ ਨਿਰਮਲੈ, ਕੰਚਨ ਕੋਟ ਰਸਾਲ। ਬਿਨ ਪੌੜੀ ਗੜ ਕਿਉ ਚੜਿਓ, ਗੁਰ ਹਰ ਧਿਆਨ ਨਿਹਾਲ। ਗੁਰ ਪੌੜੀ ਬੇੜੀ ਗੁਰੂ ਗੁਰ, ਤੁਲੈ ਹਰ ਨਾਉ। ਗੁਰ ਸਰ ਸਾਗਰ ਬਹੁਤੋ, ਗੁਰ ਤੀਰਥ ਦਰਿਆਓ। ਜੇ ਤਿਸ ਪਾਵੈ ਊਜਲੀ, ਸਤ ਸਰ ਨਾਵਨ ਜਾਉ। ਪੂਰੋ ਪੂਰੋ ਆਖੀਐ, ਪੂਰੇ ਤਖਤ ਨਿਵਾਸ। ਪੂਰੇ ਥਾਨ ਸੁਹਾਵਣੇ, ਪੂਰੇ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੰਤਾਸ। ਸ੍ਰੀ ਰਾਗ ਮਹੱਲਾ ਪਹਿਲਾ। ਆਵੋ ਭੈਣੇ ਗਲ ਮਿਲੇ, ਅੰਕ ਸਹੇਲੜੀਐ। ਮਿਲ ਕੈ ਕਰੇ ਕਹਾਣੀਐ, ਸਮਰੱਥ ਕੰਤ ਕੀਆ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ। ਕਰਤਾ ਸਭ ਕੋ ਤੇਰੈ ਜੋਰ। ਏਕ ਸ਼ਬਦ ਵਿਚਾਰੀਐ, ਜਾ ਤੂੰ ਤਾ ਕਿਆ ਹੋਰ। ਰਹਾਉ। ਜਾਇ ਪੁੱਛਿਓ ਸੁਹਾਗਣੀ, ਤਿਸ ਰਾਵਿਆ ਕੀਨੀ ਗੁਣੀ। ਸਹਿਜ ਸੰਤੋਖ ਸਿਗਾਰੀਐ, ਮਿੱਠੈ ਬੋਲਣੀ।
ਪਿਰ ਰਸਾਲੂ ਤਾਂ ਮਿਲੈ, ਜਾ ਗੁਰ ਕਾ ਸ਼ਬਦ ਸੁਣੀ। ਕੀਤੀਆਂ ਤੇਰੀਆਂ ਕੁਦਰਤੀ, ਕੇਵਡ ਤੇਰੀ ਦਾਤ। ਕੇਤੇ ਤੇਰੇ ਜੀਅ ਜੰਤ, ਸਿਫਤ ਕਰੇ ਦਿਨ ਰਾਤ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਸਚ ਮਿਲੈ ਸਚ ਉਪਜੈ, ਸਚ ਮੈ ਸਾਚ ਸਮਾਏ। ਸੁਰਤ ਹੋਵੈ ਪਤ ਉਗਵੈ, ਗੁਰ ਵਚਨੀ ਭਉ ਖਾਏ। ਨਾਨਕ ਸੱਚਾ ਪਾਤਸ਼ਾਹੁ, ਆਪੇ ਲਏ ਮਿਲਾਏ। ਸ੍ਰੀ ਰਾਗ ਮਹੱਲਾ ਪਹਿਲਾ। ਭਲੀ ਸਰੀ ਜੇ ਉਬਰੀ, ਹਉਮੈ ਮੂਈ ਕਰਾਉ। ਦੂਤ ਲਗੇ ਫਿਰ ਚਾਕਰੀ, ਸਤਿਗੁਰ ਕਾ ਵੇਸਾਉ। ਕਲਪ ਤਿਆਗੀ ਬਾਦ ਹੈ, ਸੱਚਾ ਬੇਪਰਵਾਹੁ। ਮਨ ਰੇ ਸੱਚ ਮਿਲੈ ਪਉ ਜਾਏ, ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਮਿਲਾਏ। ਰਹਾਉ। ਕੇਤੈ ਆਖਣ ਆਖੀਐ, ਆਖਣ ਤੋਟ ਨ ਹੋਏ। ਮੰਗਣ ਵਾਲੇ ਕੇਤੜੇ, ਦਾਤਾ ਏਕੋ ਸੋਏ। ਜਿਸ ਕੈ ਜੀਅ ਪਰਾਨ ਹੈ, ਮਨ ਵਸੀਐ ਸੁਖ ਹੋਏ। ਜਗ ਸੁਪਨਾ ਬਾਜੀ ਬਣੀ, ਖਿਨ ਮੈ ਖੇਲ ਖਿਲਾਏ। ਸੰਜੋਗੀ ਮੇਲ ਏਕਸੇ, ਵਿਜੋਗੀ ਉਠ ਜਾਏ। ਜੋ ਤਿਸ ਭਾਣੈ ਸੋ ਥੀਐ, ਅਵਰ ਨ ਕਰਨਾ ਜਾਏ। ਗੁਰਮੁਖ ਵਸਤ ਵਿਸਾਹੀਐ, ਸੱਚ ਵਖਰ ਸਚ ਰਾਸ। ਜਿਨੀ ਸੱਚ ਵਣਜਿਆ, ਗੁਰ ਪੂਰੇ ਸਾਵਾਸ। ਨਾਨਕ ਵਸਤ ਪਛਾਨਸੀ, ਸੱਚ ਸੌਦਾ ਜਿਸ ਪਾਸ। ਸ੍ਰੀ ਰਾਗ ਮਹੱਲਾ ਪਹਿਲਾ। ਤਾਤ ਮਿਲੈ ਫੁਨ ਤਾਤ, ਕੋ ਸਿਫਤੀ ਸਿਫਤ ਸਮਾਏ। ਲਾਲ ਗੁਲਾਲ ਗਹਿਵਰਾ, ਸੱਚਾ ਰੰਗ ਚੜਾਉ। ਸੱਚ ਮਿਲੀਐ ਸੰਤੋਖੀਐ, ਹਰ ਜਾਪ ਏਕੈ ਪਾਏ। ਭਾਈ ਰੇ ਸੰਤ ਜਨਾ ਕੀ ਰੇਨ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਤੇਨ। ਰਹਾਉ। ਊਚਿਓ ਥਾਨ ਸੁਹਾਵਣਾ, ਊਪਰ ਮਹਿਲ ਮਰਾਰ। ਸਚ ਕਰਨੀ ਦੇ ਪਾਈਐ, ਦਰ ਕਰ ਮਹਿਲ ਪਿਆਰ। ਗੁਰਮੁਖ ਮਨ ਸਮਝਾਈਐ, ਆਤਮ ਰਾਮ ਵਿਚਾਰ। ਤ੍ਰਿਵਿਧ ਕਰਮ ਕਮਾਈਐ, ਆਸ ਸੰਦੇਸੈ ਹੋਏ। ਕਿਉ ਗੁਰ ਬਿਨ ਤ੍ਰਿਕਟੀ ਛੂਟਸੀ, ਸਹਿਜ ਮਿਲਿਆ ਸੁਖ ਹੋਏ। ਨਿਜ ਘਰ ਮਹਿਲ ਪਛਾਨੀਐ, ਨਦਰ ਕਰੇ ਮਲ ਧੋਏ। ਬਿਨ ਗੁਰ ਮੈਲ ਨ ਉਤਰੈ, ਬਿਨ ਹਰ ਕਿਉ ਕਰ ਵਾਸ। ਏਕੋ ਸ਼ਬਦ ਵਿਚਾਰੀਐ, ਅਵਰ ਤਿਆਗੈ ਆਸ। ਨਾਨਕ ਦੇਖ ਦਿਖਾਈਐ, ਹੋ ਸਦ ਬਲਿਹਾਰੈ ਜਾਸ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਗ ਜੀਵਨ ਦੁਹਾਗਣੀ, ਮੁਠੀ ਦੂਜੈ ਪਾਏ। ਕੱਲਰ ਕੇਰੀ ਕੰਧ ਜਿਉ, ਅਹਨਿਸ ਕਿਰਟੈ ਪਾਏ। ਬਿਨ ਸ਼ਬਦੈ ਸੁਖ ਨ ਥੀਆ, ਪਿਰ ਬਿਨ ਦੂਖ ਨ ਜਾਏ। ਮੁੰਦੇ ਪਿਰ ਬਿਨ ਕਿਆ ਸੀਗਾਰ, ਦਰ ਕਰ ਟੋਹੀ ਵਡ ਕਰਸਾਨ। ਪਹਿਲਾਂ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਭਵੈ ਨੀਸਾਨ। ਗੁਰ ਕੋ ਜਾਣ ਨ ਜਾਣੀ, ਕਿਆ ਤਿਸ ਚੱਜ ਵਿੱਚ ਆਚਾਰ। ਅੰਧੁਲੇ ਨਾਮ ਵਿਸਾਰਿਐ, ਮਨਮੁਖ ਅੰਧ ਗਵਾਰ। ਆਵਨ ਜਾਣ ਨ ਚੂਕਈ, ਮਰ ਜਨਮੈ ਹੋਏ ਖੁਆਰ। ਚੰਦਨ ਮੋਲ ਅਨਾਇਆ, ਕੁੰਗਮਾਂਗ ਸੰਦੂਰ। ਚੋਆ ਚੰਦਨ ਬੋਕਨਾ, ਪਾਨਾ ਨਾਲ ਕਪੂਰ। ਜੇ ਤਨ ਕੰਤ ਨ ਪਾਵਈ, ਤਾ ਸਭ ਅਡੰਬਰ ਕੂੜ। ਸਭ ਰਸ ਭੋਗਣ ਬਾਦ, ਹੈ ਸਹਿ ਸਭ ਸਿਗਾਰ ਵਿਕਾਰ। ਜਬ ਲਗਤ ਸ਼ਬਦ ਨ ਭੇਦੀਐ, ਕਿਉ ਸੋਹੈ ਗੁਰ ਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸਹਿ ਨਾਲ ਪਿਆਰ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਨੀ, ਜੇ ਜਾ ਜਿਉ ਵਿੱਚੋਂ ਜਾਏ। ਭਾਵ ਬਲੰਦੀ ਵਿੱਚ ਜੀਵੀ, ਧਿਉ ਨਾ ਨਿਕਸਿਓ ਕਾਏ। ਪੰਚੇ ਰੁੰਨੇ ਦੂਖ ਪਰੇ, ਵਿਨਸੈ ਦੂਜੇ ਪਾਏ। ਮੂੜੇ ਰਾਮ ਜਪੋ ਗੁਣ ਸਾਰ, ਹਉਮੈ ਮਮਤਾ ਮੋਹਨੀ, ਸਭ ਮੂਠੀ ਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਐ, ਦੂਜੀ ਕਾਰੈ ਲਗ। ਦੁਬਿਧਾ ਲਾਗੇ ਪੰਚ ਮੋਏ, ਅੰਤਰ ਤ੍ਰਿਸ਼ਨਾ ਅੱਗ। ਗੁਰ ਰਾਖੇ ਸੇ ਉਬਰੇ, ਹੋਰ ਮੂਠੀ ਧੰਦੇ ਠੱਗ। ਮੂਈ ਪ੍ਰੀਤ ਪਿਆਰ ਗਿਆ, ਮੂਆ ਵੈਰ ਵਿਰੋਧ। ਧੰਦਾ ਥੱਕਾ ਹੋ ਮੂਈ, ਮਮਤਾ ਮਾਇਆ ਕਰੋਧ। ਕਰਮ ਮਿਲੈ ਸਚ ਪਾਈਐ, ਗੁਰਮੁਖ ਸਦਾ ਨਿਰੋਧ। ਸੱਚੀ ਕਾਰੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ। ਨਾਨਕ ਦਰ ਪ੍ਰਧਾਨ ਸੋ, ਦਰਗਹਿ ਪੈਦਾ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹ ਮਨੂਰ। ਔਗਣ ਫਿਰ ਲਾਗੂ ਪਏ, ਕੂਰ ਬਜਾਵੈ ਤੂਰ। ਬਿਨ ਸ਼ਬਦੈ ਭਰਮਾਈਐ, ਦੁਬਿਧੈ ਡੋਬੇ ਪੂਰ। ਮਨ ਰੇ ਸ਼ਬਦ ਧਰੋ ਚਿਤ ਲਾਏ, ਜਿਨ ਗੁਰਮੁਖ ਨਾਮ ਨ ਬੂਝਿਐ, ਮਰ ਜਨਮੈ ਆਵੈ ਜਾਏ। ਰਹਾਉ। ਤਨ ਸੂਚਾ ਸੋ ਆਖੀਐ, ਜਿਸ ਮੈ ਸਾਚਾ ਨਾਉ। ਭੈ ਸਚ ਰਾਤੀ ਦੇਹੁਰੀ, ਜੀਵੈ ਸੱਚ ਸੁਆਉ। ਸੱਚੀ ਨਦਰ ਨਿਹਾਲੀਐ, ਬਹੁੜ ਨ ਪਾਵੈ ਤਾਉ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਏ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਪੰਚ ਭੂਤ ਸਚ ਪੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਔਗਣ ਵਿਸਰੇ, ਗੁਰ ਰਾਖੇ ਪਤ ਤਾਹੇ।
ਸ੍ਰੀ ਰਾਗ ਮਹੱਲਾ ਪਹਿਲਾ। ਨਾਨਕ ਬੇੜੀ ਸੱਚ ਕੀ, ਤਰੀਐ ਗੁਰ ਵਿਚਾਰ। ਇਕ ਆਵੇ ਇਕ ਜਾਵਈ, ਪੂਰ ਭਰੇ ਅਹੰਕਾਰ। ਮਨ ਹਠ ਮੱਥੀ ਬੁੱਡੀਐ, ਗੁਰਮੁਖ ਸੱਚ ਸੋ ਤਾਰ। ਗੁਰ ਬਿਨ ਕੋ ਤਰੀਐ ਸੁਖ ਹੋਏ, ਜਿਉ ਭਾਵੈ ਤਿਉ ਰਾਖ ਤੂੰ ਮੈਂ ਅਵਰ ਨ ਦੂਜਾ ਕੋਇ। ਰਹਾਉ। ਆਗੈ ਦੇਖਿਓ ਡੋ ਜਲੈ, ਪਾਛੈ ਹਰਿਓ ਅੰਗੂਰ। ਜਿਸ ਤੇ ਉਪਜੈ ਤਿਸ ਤੇ ਬਿਨਸੈ, ਘਟ ਘਟ ਸੱਚ ਭਰਪੂਰ। ਆਪੇ ਮੇਲ ਮਿਲਾਵਈ, ਸਾਚੈ ਮਹਿਲ ਹਦੂਰ। ਸਾਹ ਸਾਹ ਤੁਝ ਸੰਮਲਾ, ਕਦੇ ਨਾ ਵਿਸਾਰਿਓ। ਜਿਉ ਜਿਉ ਸਾਹਿਬ ਮਨ ਬਸੈ, ਗੁਰਮੁਖ ਅੰਮ੍ਰਿਤ ਪੇਉ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮੋਇ। ਜਿਨ ਇਹ ਜਗਤ ਉਪਾਇਆ, ਤ੍ਰਿਭੁਵਨ ਕਰ ਆਕਾਰ। ਗੁਰਮੁਖ ਚਾਨਣ ਜਾਣੀਐ, ਮਨਮੁਖ ਮੁਗਧ ਗਵਾਰ। ਘਟ ਘਟ ਜੋਤ ਨਿਰੰਤਰੀ, ਬੂਝੈ ਗੁਰਮਤਿ ਸਾਰ। ਗੁਰਮੁਖ ਜਿਨੀ ਜਾਣੀਐ, ਤਿਨ ਕੀਚੈ ਸਾਵਾਸ। ਸੱਚੇ ਸੇਤੀ ਰਲ ਮਿਲੇ, ਸੱਚੇ ਗੁਣ ਪਰਗਾਸ। ਨਾਨਕ ਨਾਮ ਸੰਤੋਖੀਐ, ਜੀਉ ਪਿੰਡ ਪ੍ਰਭ ਪਾਸ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਮਨ ਮੇਰੇ ਮਨ ਲੈ ਲਾਹਾ ਕਰ ਜਾਹੇ। ਗੁਰਮੁਖ ਨਾਮ ਸਲਾਹੀਐ, ਹਉਮੈ ਨਵਰੀ ਪਾਏ। ਰਹਾਉ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ ਬੂਝੇ ਪਾਰ। ਤ੍ਰਿਸ਼ਨਾ ਅਹਿਨਸ ਅਗਲੀ, ਹਉਮੈ ਰੋਗ ਵਿਕਾਰ। ਉਹ ਬੇਪਰਵਾਹੋ ਤੋਲਵਾ, ਗੁਰਮਤਿ ਕੀਮਤ ਸਾਰ। ਲੱਖ ਸਿਆਣਪ ਜੇ ਕਰੇ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਥ ਨ ਤਰਾਪੀਐ, ਬਿਨ ਨਾਵੈ ਦੁਖ ਸੰਤਾਪ। ਹਰ ਜਪ ਜੀਰੇ ਛੂਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪੈ ਵੇਚਿਆ, ਮਨ ਦੀਐ ਸਿਰ ਨਾਲ। ਤ੍ਰਿਭੁਵਨ ਖੋਜ ਢੰਡੂਲਿਐ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਸ੍ਰੀ ਰਾਗ ਮਹੱਲਾ ਪਹਿਲਾ। ਮਰਨੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਤੂੰ ਸਰਬ ਜੀਆ ਪ੍ਰਿਤਪਾਲੀਐ, ਲੇਖੈ ਸਾਸ ਗਰਾਸ। ਅੰਤਰ ਗੁਰਮੁਖ ਤੂੰ ਵਸੇ, ਜਿਉ ਭਾਵੈ ਤਉ ਨਿਰਜਾਸ। ਜੀਰੇ ਰਾਮ ਜਪਤ ਮਨ ਮਾਨ, ਅੰਤਰ ਲਾਗੀ ਜਲ ਬੁਝੀ, ਪਾਇਆ ਗੁਰਮੁਖ ਧਿਆਨ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲਿਐ ਅਸੰਖ ਉਤਾਰ। ਮੂਆ ਜਿਤ ਘਰ ਜਾਈਐ, ਤਿਤ ਜੀਵ ਦਿਆ ਮਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ, ਤੈ ਹਉਮੈ ਹੋਏ ਵਿਨਾਸ਼। ਸਤਿਗੁਰ ਸੇਵੇ ਆਪਣੇ, ਹੋ ਸਦ ਕਰਵਾਣੈ ਤਾਸ।
ਖਟ ਦਰਗਹਿ ਪਹਿਨਾਈਐ, ਮੁਖ ਹਰ ਨਾਮ ਨਿਵਾਸ। ਜਹ ਦੇਖੈ ਤਹ ਰਵ ਰਹੇ, ਸਿਵ ਸ਼ਕਤੀ ਕਾ ਮੇਲ। ਤ੍ਰੈ ਗੁਣ ਬੰਦੀ ਦੇਹਰੀ, ਜਿਉ ਆਇਆ ਜਗ ਸੁਖੇਲ। ਵਿਜੋਗੀ ਦੁਖ ਵਿਛੜੇ, ਮਨਮੁਖ ਲਹੇ ਨ ਮੇਲ। ਮਨ ਬੈਰਾਗੀ ਘਰ ਵਸੈ, ਸੱਚ ਪੈ ਰਾਤਾ ਹੋਏ। ਗਿਆਨ ਮਹਾ ਰਸ ਭੋਗਵੇ, ਬਹੁੜ ਭੂਖ ਨ ਹੋਏ। ਨਾਨਕ ਕੇ ਮਨ ਮਾਰ ਮਿਲ, ਭੀ ਫਿਰ ਦੁਖ ਨ ਹੋਏ। ਸ੍ਰੀ ਰਾਗ ਮਹੱਲਾ ਪਹਿਲਾ। ਏਹੋ ਮਨੋ ਮੂਰਖ ਲੋਭੀਐ, ਲੋਭੇ ਲਗਾ ਲੁਭਾਨ। ਸ਼ਬਦ ਨ ਪੀਜੈ ਸਾਕਤਾ, ਦੁਰਮਤ ਆਵਨ ਜਾਨ। ਸਾਧੂ ਸਤਿਗੁਰ ਜੇ ਮਿਲੈ, ਤਾ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਬਰ ਸੇਵ ਤੂੰ, ਪਾਵੈ ਦਰਗਹਿ ਮਾਨ। ਰਹਾਉ। RAM ਨਾਮ ਜਪ ਦਿਨਸ ਰਾਤ, ਗੁਰਮੁਖ ਹਰ ਧਿਆਨ। ਗੁਰਮੁਖ ਹਰ ਤਨ ਜਾਨ, ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਿਨਸ ਹਰ ਪ੍ਰਭੂ ਸੇਵਿਆ, ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਐ, ਗੁਰ ਨਿੰਦੈ ਪਚੈ ਪਚਾਨ। ਭਰਮੇ ਭੂਲੇ ਦੁਖ ਘਣੋ, ਜਮ ਮਾਰ ਕਰੈ ਖੁਲਹਾਨ। ਮਨਮੁਖ ਸੁਖ ਨ ਪਾਈਐ, ਗੁਰਮੁਖ ਸੁਖ ਸੁਵਾਨ। ਐਥੇ ਤੰਦ ਪਿਟਾਈਐ, ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ, ਗੁਰ ਕਰਨੀ ਪ੍ਰਦਾਨ। ਨਾਨਕ ਨਾਮ ਨ ਬਿਸਰੈ, ਕਰਮ ਸੱਚੈ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਬਿਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ, ਜਾ ਹਰ ਨ ਵਸੈ ਮਨ ਮਾਹੇ। ਗੁਰ ਮਿਲੀਐ ਸੁਖ ਪਾਈਐ, ਅਗਨ ਮਿਲੈ ਗੁਣ ਮਾਹੇ। ਮਨ ਰੇ ਅਹਿਨਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨ ਬਿਸਰੇ, ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹਿੰਸੈ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ, ਭੋਗੇ ਭੋਗਣਹਾਰ। ਤਿਸ ਸੋ ਨੇਹੁ ਨ ਕੀਜੀਏ, ਜੋ ਦੀਸੈ ਚੱਲਣਹਾਰ। ਗੁਰਮੁਖ ਰਵੇ ਸੁਹਾਗਣੀ, ਸੋ ਪ੍ਰਭੂ ਸੇਜ ਪਤਾਰ। ਚਾਰੇ ਅਗਨ ਨਿਵਾਰ ਮਰ, ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਗਾਏ। ਨਾਨਕ ਸਤਿਗੁਰ ਮੀਤ ਕਰ, ਸੱਚ ਪਾਵੇ ਦਰਗਹਿ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪੋ ਪਿਆਰਿਐ, ਗੁਰਮਤਿ ਲੈ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੇ ਤੋਲ। ਕੀਮਤ ਕਿਨੈ ਨ ਪਾਈਐ, ਰਿੱਧ ਮਾਨਕ ਮੋਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹੇ, ਸਤ ਸੰਗਤ ਸਤਿਗੁਰ ਪਾਈਐ, ਅਹਿਨਸ ਸ਼ਬਦ ਮਿਲ ਸਲਾਹੇ। ਰਹਾਉ। ਸੱਚ ਵਖਰ ਤਨ ਰਾਸ ਲੈ ਪਾਈਐ ਗੁਰ ਪਰਗਾਸ। ਜਿਉ ਅਗਨ ਮਰੈ ਜਲ ਪਾਈਐ, ਤਿਉ ਤ੍ਰਿਸ਼ਨਾ ਦਾਸਨ ਦਾਸ। ਜਮ ਜੰਦਾਰ ਨ ਲੱਗਈ, ਇਉ ਭਵਜਲ ਤਰੈ ਤਰਾਸ। ਗੁਰਮੁਖ ਕੂੜ ਨ ਪਾਵਈ, ਸੱਚ ਰਤੇ ਸੱਚ ਪਾਏ।
ਸਾਕਤ ਸੱਚ ਨ ਪਾਵਈ, ਕੂੜੇ ਕੂੜੀ ਪਾਏ। ਸੱਚ ਰਤੇ ਗੁਰ ਮੇਲੀਐ, ਸੱਚੇ ਸੱਚ ਸਮਾਏ। ਮਨ ਮੈਂ ਮਾਨਕ ਲਾਲ ਰਾਮ, ਰਤਨ ਪਦਾਰਥ ਹੀਰ। ਸੱਚ ਵਖਰ ਤਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਪਾਹੇ ਨ ਬੀਜਵੈ, ਜੇ ਪਵੈ ਦਿਸੰਤਰ ਦੇਸ। ਅੰਤਰ ਮੈਲ ਨ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨ ਹੋਵਈ, ਬਿਨ ਸਤਿਗੁਰ ਕੇ ਉਪਦੇਸ। ਮਨ ਰੇ ਗੁਰਮੁਖ ਅਗਨ ਨਿਵਾਰ, ਗੁਰ ਕੈ ਕਹੈ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਨਕ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲ ਸਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗਣ ਆਵੈ ਜਾਏ। ਜੇ ਸਤਿਗੁਰ ਪੁਰਖ ਨ ਭੇਟਿਓ, ਸੋ ਭਉਜਲ ਪਚੈ ਪਚਾਏ। ਏ ਮਾਨਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੈ ਜਾਏ। ਜਿਨ ਸਤਿਗੁਰ ਰਸ ਮਿਲੈ ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭਉਜਲ ਲੰਘੀਐ, ਦਰਗਹਿ ਪਤ ਪਰਵਾਨ। ਨਾਨਕ ਤੇ ਮੁਖ ਊਜਲੇ, ਧੁਨ ਉਪਜੈ ਸ਼ਬਦ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ। ਤੈਸੀ ਵਸਤ ਵਿਸਾਈਐ, ਜੈਸੀ ਨਿਭੈ ਨਾਲ। ਅੱਗੇ ਸਾਧ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹਿਓ ਚਿਤ ਲਾਏ, ਹਰ ਜਸ ਵਖਰ ਲੈ ਚੱਲਿਓ, ਸੋ ਦੇਖੈ ਪਤਿਆਏ। ਰਹਾਉ। ਜਿਨਾ ਰਾਸ ਨ ਸੱਚ ਹੈ, ਕਿਉ ਤਿਨੈ ਸੁਖ ਹੋਏ। ਖੋਟੈ ਵਣਜ ਵਣਜੀਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੁਖ ਕਨੋ ਨਿਤ ਰੋਏ। ਖੋਟੈ ਪੋਤੈ ਨ ਪਵੈ, ਤਿਨ ਹਰ ਗੁਰ ਦਰਸ ਨ ਹੋਏ। ਖੋਟੇ ਜਾਤ ਨ ਪਤ ਹੈ, ਖੋਟ ਨ ਸੀਜਸ ਕੋਏ। ਖੋਟੇ ਖੋਟ ਕਮਾਵਨਾ, ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਲਾਹ। ਰਾਮ ਨਾਮ ਰੰਗ ਰਤਿਆ, ਭਾਰ ਨ ਪਰਮ ਤਿਨਾ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਤਨ ਜੋਬਨ ਅਰ ਫੂਲੜਾ, ਨਾਠੜੀਏ ਦਿਨ ਚਾਰ। ਪਵਨ ਕੇਰੇ ਪਤ ਜਿਉ ਟਲ, ਢੁੱਲ ਝੂਮਣ ਹਾਰ। ਰੰਗ ਮਾਣ ਲੈ ਪਿਆਰਿਐ, ਜਾ ਜੋਬਨ ਨੋ ਹੁਲਾ। ਦਿਨ ਥੋਥੜੇ ਥਕੇ ਪਿਆ, ਪੁਰਾਣਾ ਚੋਲਾ। ਰਹਾਉ। ਸੱਜਣ ਮੇਰੇ ਰੰਗੁਲੇ, ਜਾਏ ਸੁਤੇ ਜਿਰਾਨ। ਹੈ ਭੀ ਬੰਜਾ ਡੂਮਣੀ, ਰੋਵੈ ਚੀਣੀ ਬਾਣ।
ਕੀ ਨ ਸੁਣੀਐ ਗੋਰੀਏ, ਆਪਣ ਕੰਨੀ ਸੋਏ। ਲੱਗੀ ਆਵੇ ਸਹੁਰੇ, ਨਿਤ ਨ ਪਈਏ ਹੋਏ। ਨਾਨਕ ਸੁੱਤੀ ਪਈਐ, ਜਾਣ ਬਿਰਤੀ ਸੰਨ। ਗੁਣ ਗਵਾਈ ਗਠੜੀ, ਅਵਗਣ ਚੱਲੀ ਵੰਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਆਪੇ ਰਸੀਏ ਆਪ ਰਸ, ਆਪੇ ਰਾਵਣਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ ਰਵ ਰਿਹਾ ਭਰਪੂਰ। ਰਹਾਉ। ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ। ਆਪੇ ਜਾਲ ਮਨਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗਲਾ, ਸਖੀਏ ਮੇਰੇ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਹਰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਏ ਤਨ ਧਰਤੀ ਬੀਜ ਕਰਮਾ, ਕਰੋ ਸਲਲ ਉਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਏ, ਲਇਓ ਪਾਵਸ ਪਦ ਨਿਰਵਾਣੀ। ਕਾਹੇ ਗਰਵਸ ਮੂੜੇ ਮਾਇਆ ਪਿਤ ਸੁਤੋ ਸਗਲ ਕਲਤਰ, ਮਾਤਾ ਤੇਰੇ ਹੋਏ ਨ ਅੰਤ ਸਖਾਇਆ। ਰਹਾਉ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ ਇਨ ਤਜ ਆਤਮੈ ਹੋਏ ਧਿਆਈ। ਜਪ ਤਪ ਸੰਜਮ ਹੋਏ ਜਬ ਰਾਖੇ, ਕਮਲ ਬਿਗਸੈ ਮਦ ਅਸਮਾਈ। 20 ਸਪਤਾਹਰੋ ਬਾਸਰੋ ਸੰਗ੍ਰਹਿ ਤਿਨ ਖੋੜਾ ਨਿਤ ਕਾਲ ਸਾਰੈ। 10 18ਵੇਂ ਅਪਰੰਪਰੋ ਚੀਨੈ ਕਹੈ ਨਾਨਕ ਇਬ ਏਕ ਤਾਰੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।